ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਵਿਧਾਨ ਸਭਾ ਵਿੱਚ ਬੇਅਦਬੀ ਬਿੱਲ ਤੇ ਚਰਚਾ ਹੋਣ ਤੋਂ ਬਾਅਦ ਭਾਜਪਾ ਦੇ ਸੀਨੀਅਰ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਹੈ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਡਿਪਟੀ ਸੀਐਮ ਦਲਿਤ ਹੀ ਬਣਾਇਆ ਜਾਵੇਗਾ, ਪਰ ਕਿਉਂ ਨਹੀਂ ਬਣਾਇਆ ਗਿਆ? ਉਹਨਾਂ ਨੇ ਇੱਥੇ ਕਿਹਾ ਹੈ ਕਿ ਇਸ ਬਿੱਲ ਵਿੱਚ ਬਾਕੀ ਧਾਰਮਿਕ ਸਥਾਨਾਂ ਅਤੇ ਬਾਕੀ ਧਾਰਮਿਕ ਗ੍ਰੰਥਾਂ ਦਾ ਜ਼ਿਕਰ ਹੈ, ਪਰੰਤੂ ਦਲਿਤਾਂ ਦੇ ਧਾਰਮਿਕ ਅਸਥਾਨ, ਪਵਿੱਤਰ ਗ੍ਰੰਥ, ਅੰਮ੍ਰਿਤ ਬਾਣੀ, ਗੁਰੂ ਰਵਿਦਾਸ ਜੀ ਦੀ ਮੂਰਤੀ, ਭਗਤ ਕਬੀਰ ਜੀ ਦੀ ਮੂਰਤੀ ਅਤੇ ਭਗਵਾਨ ਸ਼੍ਰੀ ਵਾਲਮੀਕੀ ਜੀ ਦੀ ਮੂਰਤੀ ਦੀ ਬੇਅਦਬੀ ਦੇ ਲਈ ਸਜ਼ਾ ਦੇ ਬਾਰੇ ਵਿੱਚ ਕੁਝ ਵੀ ਨਹੀਂ ਲਿਖਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਸਾਰੇ ਧਰਮ ਬਰਾਬਰ ਨੇ। ਇਸ ਬਿੱਲ ਵਿੱਚ ਦਲਿਤਾਂ ਦੇ ਧਾਰਮਿਕ ਅਸਥਾਨ ਅਤੇ ਗ੍ਰੰਥਾਂ ਬਾਰੇ ਵੀ ਜ਼ਰੂਰ ਗੱਲ ਹੋਣੀ ਚਾਹੀਦੀ ਸੀ। ਉਹਨਾਂ ਨੇ ਪੁਰਜ਼ੋਰ ਮੰਗ ਕੀਤੀ ਹੈ ਕਿ ਬੇਅਦਬੀ ਸੰਬੰਧੀ ਸਜ਼ਾ ਲਈ ਬਿੱਲ ਬਿਲਕੁਲ ਹੀ ਪਾਸ ਹੋਣਾ ਚਾਹੀਦਾ ਹੈ, ਪਰੰਤੂ ਸਾਰੇ ਧਰਮਾਂ ਨੂੰ ਬਰਾਬਰ ਰੱਖ ਕੇ। ਇਸ ਸੰਬੰਧ ਵਿੱਚ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੀ ਕੁਝ ਕਹਿ ਰਹੇ ਨੇ, ਜਰਾ ਤੁਸੀਂ ਵੀ ਸੁਣੋ।
ਕੇਂਦਰੀ ਰਾਜ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ, ਪੂਰਵ ਕੇਂਦਰੀ ਰਾਜ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਆਈਏਐਸ ਰਿਟਾਇਰਡ, ਅੱਜ ਜਲੰਧਰ ਦੇ ਵਿੱਚ ਪ੍ਰੈਸ ਵਾਰਤਾ ਕਰਨ ਲਈ ਸਾਡੇ ਵਿੱਚ ਆਏ। ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਉਹਨਾਂ ਦੇ ਨਾਲ ਅਵਿਨਾਸ਼ ਚੰਦਰ ਜੀ, ਪੂਰਵ ਸੀਪੀਐਸ, ਪੂਰਵ ਐਮਐਲਏ ਸ਼ੀਤਲ ਅੰਗੁਰਾਲ ਜੀ, ਪੂਰਵ ਐਮਐਲਏ ਸਰਬਜੀਤ ਮੱਕੜ ਜੀ, ਪੂਰਵ ਜ਼ਿਲ੍ਹਾ ਪ੍ਰਧਾਨ ਰਮਨ ਪੱਬੀ ਜੀ, ਪਾਰਟੀ ਦੇ ਮਹਾਮੰਤਰੀ ਅਸ਼ੋਕ ਸਰੀਨ ਜੀ, ਰਜੇਸ਼ ਕਪੂਰ ਜੀ, ਅਮਰਜੀਤ ਗੋਲਡੀ ਜੀ ਤੇ ਬਾਕੀ ਕਾਰਜਕਰਤਾ ਸਾਥੀ। ਜਿਵੇਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਬੇਅਦਬੀ ਨੂੰ ਲੈ ਕੇ ਇੱਕ ਪ੍ਰਸਤਾਵ ਆਇਆ, ਉੱਤੇ ਚਰਚਾ ਹੋਈ ਔਰ ਉਹਨੂੰ ਪਾਸ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਅੱਜ ਸੋਮ ਪ੍ਰਕਾਸ਼ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ ਔਰ ਉਹਦੇ ਵਿੱਚ ਕੁਝ ਚੀਜ਼ਾਂ ਐਡ ਹੋਣੀਆਂ ਚਾਹੀਦੀਆਂ ਔਰ ਉਹਦੇ ਬਾਰੇ ਵਿਸਤ੍ਰਿਤ ਚਰਚਾ ਤੁਹਾਡੇ ਨਾਲ ਪ੍ਰੈਸ ਵਾਰਤਾ ਦੇ ਮਾਧਿਅਮ ਨਾਲ ਕਰਨਗੇ ਔਰ ਉਸ ਤੋਂ ਬਾਅਦ ਸਵਾਲ ਜਵਾਬ ਹੋਣਗੇ। ਮੈਂ ਹੁਣ ਸਿੱਧਾ ਸੋਮ ਪ੍ਰਕਾਸ਼ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨ। ਸ਼੍ਰੀ ਸੋਮ ਪ੍ਰਕਾਸ਼ ਜੀ।
ਧੰਨਵਾਦ ਪ੍ਰਧਾਨ ਜੀ। ਅੱਜ ਦੀ ਪ੍ਰੈਸ ਵਾਰਤਾ, ਸਾਰੇ ਪ੍ਰੈਸ ਵੀਰਾਂ ਦਾ ਸਵਾਗਤ। ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਪਿੱਛੇ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਸੀ।
ਉਹਦੇ ਵਿੱਚ ਇੱਕ ਬਿੱਲ ਲਿਆਂਦਾ ਗਿਆ, ਇਹਨਾਂ ਦੇ ਬਿੱਲ ਪਾਸ ਹੋਇਆ, ਪਾਸ ਨਹੀਂ ਹੋਇਆ, ਲਿਆਂਦਾ ਗਿਆ ਸੀ, ਉਹ ਸਿਲੈਕਟ ਕਮੇਟੀ ਨੂੰ ਦਿੱਤਾ ਗਿਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ, ਜਿੱਥੇ ਗੀਤਾ ਦਾ ਪ੍ਰਵਚਨ ਹੋਏ, ਜਿੱਥੇ ਰਮਾਇਣ ਲਿਖੀ ਗਈ, ਜਿੱਥੇ ਵੇਦ ਲਿਖੇ ਗਏ। ਇਸ ਪਵਿੱਤਰ ਧਰਤੀ ਤੇ ਨਫ਼ਰਤ ਲਈ ਕੋਈ ਸਥਾਨ ਨਹੀਂ ਹੈ, ਇੱਥੇ ਪਿਆਰ ਦਾ ਸਥਾਨ ਹੈ, ਮੁਹੱਬਤ ਦਾ ਸਥਾਨ ਹੈ। ਪਿਛਲੇ ਕੁਝ ਸਾਲਾਂ ਵਿੱਚ ਆਪਸੀ ਭਾਈਚਾਰਿਆਂ ਨੂੰ ਖਤਮ ਕਰਨ ਲਈ, ਪੰਜਾਬ ਦੀ ਸਾਂਝ ਨੂੰ ਖਤਮ ਕਰਨ ਲਈ, ਪੰਜਾਬ 'ਚ ਸ਼ਾਂਤੀ ਨੂੰ ਭੰਗ ਕਰਨ ਲਈ ਕੁਝ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਜਿਹਦਾ ਅਸੀਂ ਸਾਰਿਆਂ ਨੂੰ ਬਹੁਤ ਅਫਸੋਸ ਵੀ ਹੈ। ਔਰ ਪਹਿਲੀ ਜਿਹੜੀ ਦੁਰਘਟਨਾ ਹੋਈ ਸੀ ਜਾਂ ਜਿਹੜੀ ਬੇਅਦਬੀ ਹੋਈ ਸੀ, ਉਹ ਬਰਗਾੜੀ ਤੋਂ ਸ਼ੁਰੂ ਹੁੰਦੀ ਹੈ, ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਹੋਈ ਸੀ, ਔਰ ਜਿੱਥੇ ਇੱਕ ਸੌ ਦਸ ਅੰਗ ਗੁਰੂ ਗ੍ਰੰਥ ਸਾਹਿਬ ਦੇ ਖਿਲਾਰ ਕੇ ਬੇਅਦਬੀ ਕੀਤੀ ਗਈ ਸੀ। ਔਰ ਉਹ ਤੋਂ ਬਾਅਦ ਲਗਾਤਾਰ ਸਿਲਸਿਲਾ ਜਾਰੀ ਰਿਹਾ। ਕਈ ਭਗਵਤ ਗੀਤਾ ਦੀ, ਕੁਰਾਨ ਦੀ, ਹੋਲੀ ਕੁਰਾਨ ਦੀ ਤੇ ਹੋਰ ਸਾਰੀਆਂ ਧਾਰਮਿਕ ਪੁਸਤਕਾਂ ਦੀ, ਗ੍ਰੰਥਾਂ ਦੀ ਬੇਅਦਬੀ ਕੀਤੀ ਗਈ, ਜਿਹਦਾ ਉਹਨੂੰ ਰੋਕਣ ਲਈ ਵੇਲੇ ਵੇਲੇ ਸਿਰ ਯਤਨ ਵੀ ਕੀਤੇ ਗਏ। ਦੋ ਹਜ਼ਾਰ ਅਠਾਰਾਂ 'ਚ ਇੱਕ ਬਿੱਲ ਪੇਸ਼ ਹੋਇਆ ਸੀ, ਪਾਸ ਵੀ ਕੀਤਾ ਪੰਜਾਬ ਵਿਧਾਨ ਸਭਾ ਨੇ। ਹੁਣ ਜਿਵੇਂ ਸਪੈਸ਼ਲ ਸੈਸ਼ਨ ਬੁਲਾ ਕੇ ਇਸ ਸਰਕਾਰ ਨੇ ਪੰਜੀ Punjab Prevention of Offences Against Holy Scriptures Bill ਦੋ ਹਜ਼ਾਰ ਪੰਦਰਾਂ, ਜਿਹਨੂੰ ਪੰਜਾਬੀ 'ਚ ਅਸੀਂ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ ਦੋ ਹਜ਼ਾਰ ਪੱਚੀ ਕਿਹਾ ਜਾ ਸਕੇਗਾ, ਇਹਨੂੰ ਪੇਸ਼ ਕੀਤਾ ਗਿਆ। ਇਹ ਬਿੱਲ ਦਾ ਮਕਸਦ ਇਹ ਸੀ, ਜਿਹੜੀਆਂ ਦੁਰਘਟਨਾਵਾਂ ਹੋਈਆਂ ਜਾਂ ਬੇਦੀਆ ਬੇਅਦਬੀ ਹੋਈ ਹੈ, ਉਹਨੂੰ ਰੋਕਿਆ ਜਾ ਸਕੇ। ਇਹਨੂੰ ਪਰਿਭਾਸ਼ਿਤ ਵੀ ਕੀਤਾ ਗਿਆ, ਕੋਸ਼ਿਸ਼ ਕੀਤੀ ਗਈ ਹੈ ਕਿ ਪਵਿੱਤਰ ਗ੍ਰੰਥ ਦਾ ਮਤਲਬ ਜੋ ਗ੍ਰੰਥ ਜਿਸ ਵਿੱਚ ਧਾਰਮਿਕ ਸੰਪਰਦਾ ਵੱਲੋਂ ਪਵਿੱਤਰ ਤੇ ਸੱਚਾ ਸੱਚਾ ਮੰਨਿਆ ਜਾਂਦਾ ਹੈ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਪੋਥੀਆਂ, ਗੁਟਕਾ, ਸ਼੍ਰੀਮਦ ਭਗਵਤ ਗੀਤਾ, ਕੁਰਾਨ ਸ਼ਰੀਫ, ਪਵਿੱਤਰ ਬਾਈਬਲ, ਸਾਰੀਆਂ ਧਾਰਮਿਕ ਜਿਹੜੇ ਗ੍ਰੰਥ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਔਰ ਅਪਰਾਧ ਕਰਨ ਲਈ ਜਿਹੜੀ ਗੱਲ ਕੀਤੀ ਗਈ ਹੈ, ਕੋਈ ਵੀ ਬੇਅਦਬੀ ਵਿੱਚ ਹੋਵੇ ਜਾਂ ਕਿਸੇ ਧਾਰਮਿਕ ਗ੍ਰੰਥ ਦਾ ਨੁਕਸਾਨ ਕਰਨਾ ਹੋਵੇ, ਕੋਈ ਉਹਨੂੰ ਡਿਸਟਰਾਏ ਕਰਨਾ ਹੋਵੇ, ਉਹਦਾ ਰੂਪ ਵਿਗਾੜਨਾ ਹੋਵੇ, ਕਰੂਪ ਕਰਨਾ ਹੋਵੇ, ਉਹਦਾ ਰੰਗ ਉਤਾਰਨਾ ਹੋਵੇ, ਗੰਦਾ ਕਰਨਾ ਹੋਵੇ, ਉਹਨੂੰ ਗਾਲਣਾ ਹੋਵੇ, ਸਾੜਨਾ ਹੋਵੇ, ਤੋੜਨਾ ਹੋਵੇ ਜਾਂ ਪਾੜਨਾ ਹੋਵੇ, ਇਹ ਸਾਰਾ ਅਸੀਂ ਅਪਰਾਧ ਦੀ ਸਥਿਤੀ 'ਚ ਲਿਆ ਗਿਆ ਹੈ। ਗੱਲ ਐਕਟ ਬਣਾਉਣ ਦੀ ਹੈ। ਐਕਟ ਦੇ ਵਿੱਚ ਭਾਵਨਾ ਕੀ ਹੈ? ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ, ਭਾਰਤ ਦੇ ਵਿੱਚ ਰਹਿੰਦੇ ਹਾਂ। ਭਾਰਤ ਦੀ ਬਹੁਤੀ ਆਬਾਦੀ ਹਿੰਦੂ ਆਬਾਦੀ ਵੀ ਹੈ, ਇੱਥੇ ਐਸੀ ਭਾਈਚਾਰਾ ਵੀ ਰਹਿੰਦਾ, ਇਸਲਾਮ ਦੇ ਲੋਕੀ ਵੀ ਰਹਿੰਦੇ ਨੇ, ਈਸਾਈ ਵੀ ਰਹਿੰਦੇ ਨੇ।
ਬੁੱਧ ਬੁੱਧ ਧਰਮ ਦੀ, ਜੈਨ ਧਰਮ, ਹਿੰਦੂ ਧਰਮ, ਸਿੱਖ ਧਰਮ, ਪੰਜਾਬ ਵਿੱਚ, ਦੇਸ਼ ਵਿੱਚ ਚਾਰ ਪ੍ਰਮੁੱਖ ਧਰਮ ਦੇ ਪੈਦਾ ਇੱਥੇ ਹੋਏ ਨੇ। ਬੁੱਧ ਧਰਮ ਵੀ ਹਿੰਦੁਸਤਾਨ 'ਚ ਪੈਦਾ ਹੋਇਆ, ਜੈਨ ਧਰਮ ਵੀ ਇੱਥੇ ਬਣਿਆ, ਹਿੰਦੂ ਧਰਮ ਸਭ ਤੋਂ ਪੁਰਾਣਾ ਧਰਮ ਹੈ, ਸਿੱਖ ਧਰਮ ਵੀ ਇਸ ਦੇਸ਼ ਵਿੱਚ ਬਣਿਆ। ਇਸ ਕਰਕੇ ਜਿਹੜੀਆਂ ਇਹ ਇਹਨਾਂ ਨੇ ਇਸ ਵਾਰ ਬਿੱਲ ਲੈ ਕੇ ਆਂਦਾ, ਉਹ ਬਹੁਤ ਸਾਰੀਆਂ ਊਣਤਾਈਆਂ ਹੈ। ਬਿੱਲ ਲਿਆਉਣ ਦਾ ਮਕਸਦ ਹੈ ਪੰਜਾਬ 'ਚ ਸ਼ਾਂਤੀ ਹੋਵੇ, ਪੰਜਾਬ 'ਚ ਭਾਈਚਾਰਕ ਸਾਂਝ ਪੈਦਾ ਹੋਵੇ। ਲੇਕਿਨ ਜੇ ਬਿੱਲ ਦਾ ਮਕਸਦ ਖਤਮ ਹੋ ਜਾਂਦਾ, ਜੇ ਉਹਨਾਂ ਅਸੀਂ ਕਿਸੇ ਨਾਲ ਵਿਤਕਰਾ ਕੀਤਾ ਹੋਵੇ ਜਾਂ ਉਹ ਲਿਆਉਣ ਦਾ ਜਿਹੜਾ ਭੇਦ ਭੇਦਭਾਵ ਕੀਤਾ ਹੋਵੇ ਜਾਂ ਵਿਤਕਰਾ ਕੀਤਾ ਹੋਵੇ। ਅਸੀਂ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦੇਹ ਮੰਨਦੇ ਹਾਂ, ਗੁਰੂ ਮੰਨਦੇ ਹਾਂ, ਜੀਵਤ ਗੁਰੂ ਮੰਨਦੇ ਹਾਂ, ਇਸੇ ਤਰ੍ਹਾਂ ਮੰਦਰਾਂ ਵਿੱਚ ਜਦੋਂ ਅਸੀਂ ਮੂਰਤੀ ਦੀ ਪੂਜਾ ਸਥਾਪਨਾ ਕਰਦੇ ਹਾਂ ਤਾਂ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਅਸੀਂ ਉਹਨੂੰ ਜਿੰਦਾ ਰੂਪ ਸਮਝਦੇ ਹਾਂ। ਇਸੇ ਤਰ੍ਹਾਂ ਜਿਹੜੇ ਪੰਜਾਬ ਵਿੱਚ ਤੇਤੀ ਇਕੱਤੀ ਬੱਤੀ ਪਰਸੈਂਟ ਆਬਾਦੀ ਐਸਸੀ ਦੀ ਹੈ, ਇਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਮੰਦ ਮੂਰਤੀ ਹੋਵੇ, ਅੰਮ੍ਰਿਤ ਬਾਣੀ ਹੋਵੇ, ਭਗਵਾਨ ਵਾਲਮੀਕ ਜੀ ਦੀ ਮੂਰਤੀ ਹੋਵੇ, ਸਤਿਗੁਰੂ ਰਵਿਦਾਸ ਕਬੀਰ ਸਾਹਿਬ ਦੀ ਮੂਰਤੀ ਹੋਵੇ, ਜੇ ਇਹਨਾਂ ਦਾ ਖੰਡਨ ਹੋਵੇ ਤਾਂ ਇਹਦੇ ਬਾਰੇ ਕੁਝ ਵੀ ਇਸ ਵਿੱਚ ਬਿੱਲ ਵਿੱਚ ਨਹੀਂ ਲਿਖਿਆ ਗਿਆ। ਜੇਕਰ ਧਾਰਮਿਕ ਪੁਸਤਕਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਜਿਹੜੇ ਜਿਹਦੀ ਆਸਥਾ ਹੈ ਸਤਿਗੁਰ ਕਬੀਰ ਵਿੱਚ, ਜਿਹਦੀ ਆਸਥਾ ਆਸਥਾ ਹੈ ਗੁਰੂ ਰਵਿਦਾਸ ਮਹਾਰਾਜ, ਜਿਹਨਾਂ ਦੀ ਆਸਥਾ ਹੈ ਇਹਨਾਂ ਵਿੱਚ ਨਿਰੰਕਾਰੀ ਹੈ, ਮੂਰਤੀ ਪੂਜਾ ਜਿਹੜੇ ਮੂਰਤੀ ਕਰਨ ਦੀ ਪੂਜਾ ਕਰਨ ਵਾਲੇ ਨੇ, ਭਗਵਾਨ ਵਾਲਮੀਕ ਜੀ ਹੈ, ਅੰਮ੍ਰਿਤ ਬਾਣੀ ਦੀ ਗੱਲ ਕਰੀਏ, ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰੀਏ, ਜੇ ਇਹਨਾਂ ਮੂਰਤੀਆਂ ਦੀ ਕਿਤੇ ਬੇਅਦਬੀ ਹੋਵੇ, ਇਹਦੇ ਬਾਰੇ ਇਸ ਕਾਨੂੰਨ ਵਿੱਚ ਕੁਝ ਵੀ ਨਹੀਂ ਲਿਖਿਆ ਗਿਆ। ਇਹ ਇਹ ਮਕਸਦ ਇਹ ਐਵੇਂ ਨਹੀਂ ਹੋਇਆ, ਜਾਣਬੁੱਝ ਕੇ ਜਿਵੇਂ ਵਿਤਕਰਾ ਕਰਨ ਵਾਲੀ ਗੱਲ ਹੈ। ਇਹ ਉਹਦੀ ਮਾਨਸਿਕਤਾ ਇਹ ਤੋਂ ਪ੍ਰਗਟ ਹੁੰਦੀ ਹੈ। ਕੇਜਰੀਵਾਲ ਦੀ ਮਾਨਸਿਕਤਾ ਕੀ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਦੀ ਮਾਨਸਿਕਤਾ ਕੀ ਹੈ। ਇਸ ਤਰ੍ਹਾਂ ਕੈਬਨਿਟ ਜਿਹੜੇ ਮੰਤਰੀ ਨੇ, ਬਹੁਤ ਸਾਰੇ ਐਮ ਐਲ ਏ, ਚੌਂਤੀ ਐਮ ਐਲ ਏ ਜਿਹੜੇ ਇਸ ਦਲਿਤ ਸਮਾਜ ਨਾਲ ਸੰਬੰਧਿਤ ਨੇ ਔਰ ਬਹੁਤੇ ਦਾ ਇਸੇ ਆਮ ਆਦਮੀ ਪਾਰਟੀ ਦੇ, ਕਿਸੇ ਵੀ ਐਮ ਪੀ ਨੇ, ਐਮ ਐਲ ਏ ਨੇ ਜਾਂ ਕਿਸੇ ਕੈਬਨਿਟ ਮੰਤਰੀ ਨੇ ਇਹਦੇ ਬਾਰੇ ਆਵਾਜ਼ ਨਹੀਂ ਉਠਾਈ ਵੀ ਇਹਦੇ ਬਾਰੇ ਜੇ ਕੋਈ ਬੇਅਦਬੀ ਹੋਵੇ ਤਾਂ ਉਹਦਾ ਕੀ ਕਰਨਾ, ਕਿਸੇ ਨੇ ਆਵਾਜ਼ ਉਠਾਈ। ਇਹਦਾ ਮਤਲਬ ਹੈ ਚੁੱਪ ਚੁੱਪਚਾਪ ਜਿਵੇਂ ਬੰਧੂਆ ਮਜ਼ਦੂਰ ਹੁੰਦੇ ਨੇ, ਇਸ ਤਰ੍ਹਾਂ ਦੇ ਐਮ ਐਲ ਏ ਨੇ ਕੰਮ ਕੀਤਾ। ਚਾਹੀਦਾ ਤਾਂ ਇਹ ਸੀ ਉੱਠ ਕੇ ਆਵਾਜ਼ ਉਠਾਉਂਦੇ ਵੀ ਜੇ ਬੇਅਦਬੀ ਮੂਰਤੀ ਦੀ ਗੁਰੂ ਰਵਿਦਾਸ ਮਹਾਰਾਜ ਦੀ, ਕਬੀਰ ਜੀ ਸਾਹਿਬ ਦੀ ਜਾਂ ਇਸ ਤਰ੍ਹਾਂ ਦੀ ਹੋਵੇ ਤਾਂ ਫਿਰ ਕੀ ਕਰਨਾ, ਉਹਦੀ ਵੀ ਕਠੋਰ ਸਜ਼ਾ, ਉਨੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਦੂਜੀ ਧਾਰਮਿਕ ਗ੍ਰੰਥਾਂ ਦੀ ਆਪਾਂ ਗੱਲ ਕਰਦੇ ਹਾਂ। ਇਸ ਕਰਕੇ ਇਹਦੇ ਬਾਰੇ ਕੋਈ ਨਾ ਤਾਂ ਜੇ ਆਪਾਂ ਇਹ ਇਹਦੇ ਬਾਰੇ ਕਾਨੂੰਨ ਚੰਗਾ ਹੋਇਆ ਪਾਸ ਨਹੀਂ ਹੋ ਸਕਿਆ, ਇਹ ਸਿਲੈਕਟ ਕਮੇਟੀ ਨੂੰ ਦਿੱਤਾ ਗਿਆ। ਮੈਂ ਆਸ ਕਰਦਾ ਕਿ ਸਿਲੈਕਟ ਕਮੇਟੀ ਇਹਨਾਂ ਸਾਰੀਆਂ ਗੱਲਾਂ ਦਾ ਨੋਟਿਸ ਲਏਗੀ ਔਰ ਇੱਕ ਵਿਆਪਕ ਬਿੱਲ ਜੇ ਲੈ ਕੇ ਆਉਣਾ, ਜਿਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਵੇ, ਜਿਹੜੀ ਪਰਿਭਾਸ਼ਿਤ ਕੀਤਾ ਜਾਵੇ ਬੇਅਦਬੀ ਆਪਾਂ ਕਿਹੜੀ ਕਿਹੜੀ ਚੀਜ਼ ਨੂੰ ਕਰਦੇ। ਜਿੱਥੇ ਧਾਰਮਿਕ ਗ੍ਰੰਥਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਹੀ ਇਹਨਾਂ ਮੂਰਤੀ ਜਿਹੜੀ ਹੈ ਮਹਾਂ ਸਤਿਗੁਰੂ ਮਹਾਰਾਜ ਦੀ, ਰਵਿਦਾਸ ਮਹਾਰਾਜ ਦੀ, ਕਬੀਰ ਸਾਹਿਬ ਦੀ ਤੇ ਹੋਰ ਅੰਮ੍ਰਿਤ ਬਾਣੀ ਦੀ ਹੈ, ਭਗਵਾਨ ਵਾਲਮੀਕ ਜੀ ਦੀ ਹੈ, ਉਹਦੀ ਵੀ ਜੇ ਬੇਅਦਬੀ ਹੋਵੇ, ਉਹਦੇ ਲਈ ਵੀ ਉੱਨੀ ਸਜ਼ਾ ਦਿੱਤੀ ਜਾਵੇ। ਔਰ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਦੇ ਬਾਰੇ ਇਹ ਦਲਿਤ ਵਿਰੋਧੀ ਹੋਣ ਦਾ ਅਸੀਂ ਬਹੁਤ ਵਾਰੀ ਕਹਿੰਦੇ ਰਹੇ ਹਾਂ। ਰਾਜ ਜੀ ਬੈਠੇ ਨੇ, ਸ਼ੀਤਲ ਅੰਗੁਰਾਲ ਜੀ ਬੈਠੇ ਨੇ, ਅਸੀਂ ਬਾਹਰ ਬਹੁਤ ਵਾਰੀ ਕਹਿੰਦੇ ਰਹੇ ਨੇ ਕਿ ਮਾਨਸਿਕਤਾ ਇਸ ਇਸ ਤਰ੍ਹਾਂ ਦੀ ਹੈ। ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਵਿੱਚ ਸਾਡੀ ਸਰਕਾਰ ਬਣਾਓ, ਅਸੀਂ ਡਿਪਟੀ ਸੀਐਮ ਬਣਾਵਾਂਗੇ, ਦਲਿਤ ਡਿਪਟੀ ਸੀਐਮ ਦਲਿਤ ਬਣਾਵਾਂਗੇ। ਦੇਖੋ, ਸਾਢੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਤੱਕ ਆਪਣਾ ਵਾਅਦਾ ਪੂਰਾ ਨਹੀਂ ਕਰ ਸਕੇ। ਵੋਟਾਂ ਲੈਣ ਬਾਰੇ ਹੋਰ ਗੱਲ ਕਰਦੇ ਨੇ, ਉਹ ਤੋਂ ਬਾਅਦ ਮੁੱਕਰ ਜਾਂਦੇ ਨੇ। ਮੁੱਕਰਨਾ ਦੀ ਦੀ ਫਿਤਰਤ ਹੈ। ਇਹਦੇ ਨਾਲ ਹੀ ਇਕੱਤੀ ਪਰਸੈਂਟ ਬੱਤੀ ਪਰਸੈਂਟ ਆਬਾਦੀ ਵੱਧ ਗਈ, ਜਿਹੜੀ ਦਲਿਤ ਇੱਥੇ ਆਬਾਦੀ ਹੈ, ਕੋਟਾ ਦੀ ਵੋਟਾਂ ਲੈ ਲੈਂਦੇ ਨੇ, ਲੇਕਿਨ ਉਹਦੇ ਕਰਨ ਲਈ ਇੱਕ ਇੱਕ ਅਸੀਂ ਸਿੱਟ ਬਣਾਵਾਂਗੇ, ਜਿਹੜੀਆਂ ਜ਼ਿਆਦਤੀਆਂ ਹੋਈਆਂ ਐਟਰੋਸਿਟੀ ਤੋਂ ਐਸਸੀ ਤੇ ਹੋਈਆਂ, ਉਹਦਾ ਨਿਪਟਾਰਾ ਕਰਾਂਗੇ। ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਵਿੱਚੇ ਸੱਤ ਰਾਜ ਸਭਾ ਮੈਂਬਰ ਇਹਨਾਂ ਨੇ ਬਣਾਏ, ਚਾਹੀਦਾ ਤਾਂ ਇਹ ਸੀ ਕੋਈ ਐਸਸੀ ਭਾਈਚਾਰੇ ਦਾ ਬਣਾਉਂਦੇ, ਹੋਰ ਹੋਰ ਲੈ ਕੇ ਪੈਸੇ ਲੈ ਕੇ, ਜਿਵੇਂ ਐਲੀਗੇਸ਼ਨ ਆਉਂਦੇ, ਬਹੁਤ ਕੁਝ ਹੋਇਆ, ਲੇਕਿਨ ਇੱਕ ਵੀ ਐਸਸੀ ਭਾਈਚਾਰੇ ਦਾ ਇਹਨਾਂ ਨੇ ਐਮਪੀ ਨਹੀਂ ਬਣਾਇਆ। ਇਹ ਤੋਂ ਪਤਾ ਲੱਗਦਾ ਹੈ ਕਿ ਮਾਨਸਿਕਤਾ ਕੀ ਹੈ, ਕਿਸ ਪਾਸੇ ਨੂੰ ਸੋਚਦੇ ਨੇ। ਗੰਦੀ ਸੋਚ ਹੈ, ਦਲਿਤ ਵਿਰੋਧੀ ਸੋਚ ਹੈ। ਨਾ ਤਾਂ ਇਹਨਾਂ ਦੇ ਜਿਹੜੇ ਐਮ ਐਲ ਏ ਉਹ ਬੋਲਦੇ ਨੇ, ਜਾਂ ਜਿਹੜਾ ਕੈਬਨਿਟ ਮੰਤਰੀ ਜਿਹੜੇ ਇਸ ਦਲਿਤ ਸਮਾਜ ਨਾਲ ਸੰਬੰਧਿਤ ਨੇ, ਉਹ ਤਾਂ ਮੈਂ ਸਮਝਦਾ ਹੋਰ ਵੀ ਮਾੜਾ ਹਾਲ ਹੈ, ਕਿਉਂਕਿ ਉਹ ਚੁੱਪਚਾਪ ਜੋ ਉਹਨਾਂ ਨੂੰ ਕਹਿੰਦੇ ਉਸ ਤਰ੍ਹਾਂ ਕਰਦੇ ਨੇ, ਕਿਸੇ ਦੀ ਜ਼ਰੂਰਤ ਨਹੀਂ ਕੋਈ ਆਵਾਜ਼ ਉਠਾ ਸਕੇ। ਮੈਂ ਤਾਂ ਅੱਜ ਦੀ ਤੁਹਾਡੇ ਰਾਹੀਂ ਇੱਕ ਲੋਕਾਂ ਤੱਕ ਆਵਾਜ਼ ਵੀ ਉਠਾਉਣਾ ਚਾਹੁੰਦਾ, ਸਰਕਾਰ ਕੋਲ ਵੀ ਲੈ ਕੇ ਜਾਣਾ ਚਾਹੁੰਦੇ ਕਿ ਜਿਹੜਾ ਇਹ ਬਿੱਲ ਐਟਰੋਸਿਟੀ ਦੇ ਵਿਰੁੱਧ ਪੇਸ਼ ਹੋਇਆ, ਉਹਨੂੰ ਜਿਹੜੀ ਸਿਲੈਕਟ ਕਮੇਟੀ ਬਣੇਗੀ, ਉਹਦੇ ਤੱਕ ਮੈਂਬਰ ਵੀ ਅੱਛੇ ਪਾਏ ਜਾਣ, ਜਿਹੜੇ ਜੁਰਤ ਵਾਲੇ ਹੋਣ, ਆਪਣੀ ਗੱਲ ਕਹਿ ਸਕਣ। ਨੰਬਰ ਦੋ, ਉਹਦੇ ਵਿੱਚ ਜਿਹੜੇ ਵਿਆਪਕ ਬਿੱਲ ਆਵੇ, ਜਿਹਦੇ 'ਚ ਜਿਹੜੀ ਊਣਤਾਈਆਂ ਰਹੀਆਂ, ਜਿਹਦੇ ਨਾਲ ਵਿਤਕਰਾ ਇਸ ਸਮਾਜ ਦੇ ਦਲਿਤ ਸਮਾਜ ਦੇ ਵਿਰੁੱਧ ਹੁੰਦਾ, ਜਿਹਦੇ ਨਾਲ ਉਹਨਾਂ ਦੇ ਨੁਕਸਾਨ ਹੁੰਦਾ, ਉਹ ਵੀ ਸਾਰਾ ਪੂਰਾ ਹੋਵੇ, ਤਾਂ ਕਿ ਬਿੱਲ ਵਿਆਪਕ ਬਿੱਲ ਵਾਂਗ ਕਰਕੇ ਜਿਹੜੀਆਂ ਵੀ ਬੇਅਦਬੀਆਂ ਹੁੰਦੀਆਂ ਉਹਦਾ ਅਸੀਂ ਸਾਰਿਆਂ ਨੂੰ ਅਫਸੋਸ ਹੈ, ਉਹ ਪੰਜਾਬ ਵਿੱਚ ਨਾ ਹੋਣ, ਔਰ ਜਿਹਦੇ ਨੂੰ ਜੇ ਸਜ਼ਾ ਮਿਲੇ, ਸਾਰਿਆਂ ਨੂੰ ਬੇਅਦਬੀ ਦੀ ਇੱਕੋ ਜਿਹੀ ਸਜ਼ਾ ਮਿਲੇ, ਇਹ ਅਸੀਂ ਸਰਕਾਰ ਨੂੰ ਇੰਸ਼ੋਰ ਕਰਨਾ ਚਾਹੀਦਾ। ਮੈਂ ਆਸ ਕਰਦਾ ਕਿ ਪੰਜਾਬ ਦੀ ਪਵਿੱਤਰ ਧਰਤੀ, ਜਿੱਥੇ ਗੁਰੂਆਂ ਦੇ ਗੱਲ ਕੀਤੀ ਹੋਵੇ, ਗੁਰੂਆਂ ਨੇ ਆਪਣੇ ਬਚਨ ਕੀਤੇ ਹੋਣ, ਜਿੱਥੇ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ ਦੀ ਗੱਲ ਕਰਦੇ ਕਰਦੇ ਹਾਂ, ਜਿੱਥੇ ਕੁਦਰਤ ਦੇ ਰੂਪ ਦੀ ਗੱਲ ਕਰਦੇ ਹਾਂ, ਜਿੱਥੇ ਬਰਾਬਰੀ ਦੀ ਗੱਲ ਕਰਦੇ ਹਾਂ, ਉੱਥੇ ਇਹ ਸਾਰਾ ਕੁਝ ਹੋਏਗਾ ਔਰ ਇੱਕ ਐਸਾ ਕਾਨੂੰਨ ਬਣੇਗਾ ਜਿਹਦੇ ਨਾਲ ਅਸੀਂ ਜਿਹੜੀ ਬੇਅਦਬੀ ਦੀਆਂ ਘਟਨਾਵਾਂ 'ਤੇ ਰੋਕ ਲੱਗੇਗੀ। ਮੈਂ ਇੰਨੀ ਗੱਲ ਕਹਿਣੀ ਸੀ ਔਰ ਤੁਹਾਡੇ ਰਾਹੀਂ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੀ ਸਾਰੇ ਅਸੀਂ ਗੱਲ ਪੰਜਾਬ ਦੇ ਉਠਾਈਏ ਤਾਂ ਕਿ ਪੰਜਾਬ ਖੁਸ਼ਹਾਲ ਹੋਵੇ, ਤਰੱਕੀ ਕਰੇ। ਧੰਨਵਾਦ।